ਸਤਨਾਮ ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾਹ। ਮਨ ਬੇਦਿਆ ਚਰਨਾਰਵਿੰਦ ਦਰਸ਼ਨ ਲਗੜਾ ਸਾਹ। ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾਹ। ਮਨ ਬੇਦਿਆ ਚਰਨਾਰਵਿੰਦ ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਕਰ ਗੈ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਬਾਹਰ ਜਾਉ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਸਰਮ ਭਈ ਨਾਰਾਇਣੇ ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੋਹ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੋਹ ਦੇ ਮਹੀਨੇ ਅੱਤ ਦੀ ਠੰਡ ਪੈਂਦੀ ਹੈ, ਕੱਕਰ ਪੈਂਦਾ ਹੈ। ਸਤਿਗੁਰੂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪੋਖ ਤੁਖਾਰ ਨਾ ਵਿਆਪਈ। ਤੁਖਾਰ ਕਹਿੰਦੇ ਠੰਡ ਨੂੰ, ਪੋਖ ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਦੇ ਵਿੱਚ ਅੱਤ ਦੀ ਠੰਡ ਪੈਂਦੀ, ਕੱਕਰ ਪੈਂਦਾ ਹੈ। ਪਰ ਉਹਨਾਂ ਵਾਸਤੇ ਇਹ ਕੁਛ ਨਹੀਂ ਕਹੇਗਾ, ਉਹਨਾਂ ਨੂੰ ਵਿਆਕੁਲ ਨਹੀਂ ਕਰੇਗਾ, ਤੰਗ ਨਹੀਂ ਕਰੇਗਾ। ਕਿੰਨਾਂ ਨੂੰ? ਕੰਠ ਮਿਲਿਆ ਹਰਨਾਹ, ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਜਿਨ੍ਹਾਂ ਦੇ ਗਲੇ ਦੇ ਵਿੱਚ, ਕੰਠ ਕਹਿੰਦੇ ਗਲੇ ਨੂੰ, ਗਲੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚੱਲਦਾ ਹੈ ਨਾ, ਉਹਨਾਂ ਨੂੰ ਭਾਵੇਂ ਜਿੰਨੀ ਮਰਜ਼ੀ ਪੋਹ ਦੀ ਅੱਤ ਦੀ ਠੰਡ ਪੈ ਜਾਵੇ, ਉਹਨਾਂ ਨੂੰ ਵਿਆਕੁਲ ਨਹੀਂ ਕਰੇਗੀ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ, ਪੋਹ ਦੇ ਮਹੀਨੇ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਅਨੰਦਪੁਰ ਤੋਂ ਕਿਲ੍ਹਾ ਛੱਡ ਕੇ ਖੇਰੂ ਖੇਰੂ ਹੋ ਗਏ, ਤਿੰਨਾਂ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ।
ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਰਹੇ, ਕੋਈ ਕੋਲ ਲੀੜਾ ਨਹੀਂ, ਕੱਪੜਾ ਨਹੀਂ, ਕੁਛ ਖਾਣ ਨੂੰ ਨਹੀਂ, ਅੱਤ ਦੀ ਠੰਡ, ਫਿਰ ਵੀ ਉਹਨਾਂ ਦਾ ਠੰਡ ਕੁਛ ਨਹੀਂ ਵਿਗਾੜ ਸਕੀ, ਕਿਉਂਕਿ ਉਹਨਾਂ ਦੇ ਗਲੇ ਦੇ ਵਿੱਚ ਪਰਮੇਸ਼ਰ ਦਾ ਨਾਮ ਸੀ, ਉਹਨਾਂ ਦੇ ਕੋਲ ਬਾਣੀ ਦਾ ਨਿੱਘ ਸੀ। ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਇਤਨੀ ਪਾਵਰ, ਇਤਨੀ ਤਾਕਤ ਹੈ ਕਿ ਜਮਦੂਤ ਵੀ ਨਹੀਂ ਨੇੜੇ ਆਂਦਾ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਇੱਥੇ ਤੱਕ ਕਹਿੰਦੇ ਹਨ ਕਿ ਧਰਮਰਾਜ ਜਮਦੂਤਾਂ ਨੂੰ ਵੀ ਹਦਾਇਤ ਕਰਦਾ ਹੈ ਕਿ ਜਿਹੜਾ ਨਾਮ ਜਪਦੇ ਹਨ, ਜਿੱਥੇ ਕੀਰਤਨ ਹੋ ਰਿਹਾ ਹੈ, ਜਿੱਥੇ ਭਜਨ ਬਾਣੀ ਚੱਲ ਰਹੀ ਹੈ, ਉੱਥੇ ਤੁਸੀਂ ਜਾਣਾ ਨਹੀਂ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੂੰ ਨਾ ਤੂੰ ਨਹਿ ਛੁਟੇ ਨਿਕਟ ਨਾ ਜਾਹੋ ਦੂਤ। ਧਰਮਰਾਜ ਜਮਦੂਤਾਂ ਨੂੰ ਕਹਿੰਦਾ, ਜਿੱਥੇ ਸਤਸੰਗਤ ਹੁੰਦੀ ਹੋਵੇ, ਜਿੱਥੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੋਵੇ, ਹੇ ਜਮਦੂਤੋ ਉੱਥੇ ਜਾਣਾ ਨਹੀਂ। ਜੇ ਤੁਸੀਂ ਚਲੇ ਗਏ, ਤੁਸੀਂ ਤੇ ਵੱਜੋਗੇ ਵੱਜੋਗੇ, ਮੈਨੂੰ ਵੀ ਬਣਾਓਗੇ। ਧਰਮਰਾਜ ਜਮਦੂਤਾਂ ਨੂੰ ਹਦਾਇਤ ਕਰਦਾ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੂੰ ਨਾ ਤੂੰ ਨਹਿ ਛੁਟੋ ਨਿਕਟ ਨਾ ਜਾਹੋ ਦੂਤ। ਤੁਸੀਂ ਛੁੱਟ ਨਹੀਂ ਸਕਦੇ ਤੇ ਤੁਸੀਂ ਮੈਨੂੰ ਵੀ ਬਣਾਓਗੇ, ਇਸ ਕਰਕੇ ਜਿੱਥੇ ਸਤਸੰਗਤ ਹੁੰਦੀ ਹੈ ਉੱਥੇ ਜਾਣਾ ਨਹੀਂ। ਤੇ ਠੰਡ ਦੀ ਕੀ ਔਕਾਤ ਹੈ ਕਿ ਨਾਮ ਜਪਣ ਵਾਲੇ ਦੇ ਲਾਗੇ ਆ ਜਾਵੇ। ਸਤਿਗੁਰ ਕਹਿੰਦੇ ਨੇ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹੁ, ਵਿਖਿਆ ਪੋਹ ਨਾ ਸਕੇ ਮਨ ਬੇਦਿਆ ਚਰਨਾਂ ਅਰਵਿੰਦ। ਮਨ ਬੇਦਿਆ, ਆਪਣਾ ਮਨ ਜਿਨ੍ਹਾਂ ਨੇ ਪ੍ਰਭੂ ਦੇ ਚਰਨਾਂ ਵਿੱਚ ਵਿੰਨ ਲਿਆ ਹੈ, ਪ੍ਰਭੂ ਦੇ ਚਰਨਾਂ ਨਾਲ ਜੋੜ ਲਿਆ ਹੈ, ਪੱਕਾ ਕਰ ਲਿਆ ਹੈ। ਮਨ ਬੇਦਿਆ ਚਰਨਾਂ ਅਰਵਿੰਦ ਦਰਸ਼ਨ ਲਗੜਾ ਸਾਹੋ। ਜਿਨ੍ਹਾਂ ਨੂੰ ਦਰਸ਼ਨਾਂ ਦੀ ਤਾਂਘ ਲੱਗੀ ਹੈ, ਜਿਨ੍ਹਾਂ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੈ, ਤਾਂਘ ਲੱਗੀ ਹੈ, ਉਹਨਾਂ ਨੇ ਆਪਣੇ ਮਨ ਨੂੰ ਪ੍ਰਭੂ ਦੇ ਚਰਨਾਂ 'ਚ ਵਿੰਨ ਲਿਆ ਹੈ। ਮਨ ਬੇਦਿਆ ਚਰਨਾਂ ਅਰਵਿੰਦ ਦਰਸ਼ਨ ਲਗੜਾ ਸਾਹ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਓਟ ਗੋਬਿੰਦ, ਗੋਬਿੰਦ ਪਰਮੇਸ਼ਰ ਦਾ ਨਾਮ, ਗੋਪਾਲ ਵੀ ਪਰਮਾਤਮਾ ਦਾ ਨਾਮ। ਉਹਨਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਦੀ ਓਟ ਲਈ ਆਸਰਾ ਲਿਆ ਤੇ ਸੇਵਾ ਸਿਮਰਨ ਕਰਕੇ ਆਪਣੇ ਜੀਵਨ ਦੀ ਬਾਜੀ ਜਿੱਤ ਲਈ, ਜੀਵਨ ਦੀ ਬਾਜੀ ਦੇ ਵਿੱਚ ਲਾਹਾ ਲੈ ਲਿਆ ਪਰਮਾਤਮਾ ਦਾ ਓਟ ਆਸਰਾ ਲੈ ਕੇ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ, ਵਿਖਿਆ ਪੋਹ ਨਾ ਸਕੇ ਮਿਲ ਸਾਧੂ ਗੁਣ ਗਾਹ। ਸੰਸਾਰ ਦੀ ਜੋ ਮਾਇਆ ਹੈ, ਸੰਸਾਰ ਦਾ ਜੋ ਮੋਹ ਹੈ, ਉਹਨਾਂ ਨੂੰ ਫਿਰ ਛੂਹ ਨਹੀਂ ਸਕਦਾ। ਵਿਖਿਆ ਪੋਹ ਨਾ ਸਕੇ ਮਿਲ ਸਾਧੂ ਗੁਣ ਗਾਹੋ। ਜਿਨ੍ਹਾਂ ਨੇ ਸਤਸੰਗਤ ਦੇ ਵਿੱਚ ਮਿਲ ਬੈਠ ਕੇ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਏ। ਜਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ। ਜਹ ਤੇ ਉਪਜੀ, ਜਿੱਥੋਂ ਸਾਡੀ ਜੋਤ ਚੱਲੀ, ਜਿੱਥੋਂ ਪੈਦਾ ਹੋਏ ਹਾਂ, ਜਿੱਥੋਂ ਸਾਡਾ ਅੰਕੁਰ ਫੁੱਟਿਆ ਹੈ, ਪ੍ਰਮਾਤਮਾ ਨੇ ਜੋਤ ਦਿੱਤੀ ਸਾਨੂੰ, ਜਹ ਤੇ ਉਪਜੀ ਤਹ ਮਿਲੀ, ਨਾਮ ਜਪ ਜਪ ਕੇ, ਨਾਮ ਜਪ ਜਪ ਕੇ ਉਹਦੇ ਨਾਲ ਇੱਕ ਮਿਕ ਜੋਤ ਕਰ ਲਈ। ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਸੰਪੂਰਨ ਹੋ ਗਿਆ ਆਪਣੀ ਜੋਤ ਨੂੰ ਅਕਾਲ ਪੁਰਖ ਪਰਮਾਤਮਾ ਦੇ ਜੋਤ ਦੇ ਵਿੱਚ ਰਲਾ ਕੇ, ਪਰਮਾਤਮਾ ਦੀ ਬੰਦਗੀ ਕਰਕੇ। ਜਹ ਤੇ ਉਪਜੀ, ਜਿੱਥੋਂ ਪੈਦਾ ਹੋਈ ਸੀ, ਤਹ ਮਿਲੀ, ਉੱਥੇ ਹੀ ਮਿਲ ਗਈ। ਸੱਚੀ ਪ੍ਰੀਤ ਸਮਾਓ, ਜਿਨ੍ਹਾਂ ਨੇ ਸੱਚੀ ਪ੍ਰੀਤ ਕੀਤੀ ਪਰਮਾਤਮਾ ਦੇ ਨਾਲ। ਕਰ ਗਹਿ ਲੀਨੀ ਪਾਰ ਬ੍ਰਹਮ, ਕਰ ਕਹਿੰਦੇ ਹੱਥ ਨੂੰ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਿਸ ਤਰ੍ਹਾਂ ਕਰਨੀ ਹੈ ਕਿ ਪ੍ਰਭੂ ਮੇਰਾ ਹੱਥ ਫੜ ਲੈ। ਕਰ ਗਹਿ, ਗਹਿ ਕਹਿੰਦੇ ਪਕੜਨਾ, ਮੇਰਾ ਹੱਥ ਫੜ ਲੈ ਹੇ ਪ੍ਰਭੂ ਕਿ ਮੈਨੂੰ ਤੇਰੇ ਤੋਂ ਦੂਰ ਵਿਛੋੜੇ ਦੀ ਮਾਰ ਨਾ ਸਹਿਣੀ ਪਏ। ਕਰ ਗਹਿ ਲੀਨੀ ਪਾਰ ਬ੍ਰਹਮ, ਹੇ ਪਾਰ ਬ੍ਰਹਮ ਮੇਰਾ ਹੱਥ ਫੜ, ਬਹੁੜ ਨਾ ਵਿਛੜ ਆਓ, ਤੇਰੇ ਤੋਂ ਮੈਂ ਵਿਛੜ ਨਾ ਜਾਵਾਂ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜ ਆਓ, ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਅਗਾਓ। ਬਾਰ ਜਾਉ, ਬਾਰ ਕਹਿੰਦੇ ਬਲਿਹਾਰਣੇ, ਬਲਿਹਾਰੇ ਜਾਵਾਂ ਇੱਕ ਵਾਰੀ ਨਹੀਂ ਲੱਖਾਂ ਵਾਰ। ਕਿਹਦੇ ਤੋਂ? ਸੱਜਣ ਅਗਮ ਅਗਾਓ, ਸੱਜਣ ਪ੍ਰਮਾਤਮਾ ਦਾ ਨਾਮ ਹੈ। ਪਰਮੇਸ਼ਰ ਨੂੰ ਸਤਿਗੁਰ ਕਹਿੰਦੇ ਨੇ ਉਹ ਸੱਜਣ ਮੇਰਾ ਅਗਮ ਅਗਾਹ, ਪਰੇ ਤੋਂ ਪਰੇ ਅੱਗੇ ਤੋਂ ਅੱਗੇ ਹੈ, ਉਹ ਬੜਾ ਗਹਿਰਾ ਹੈ, ਬੜਾ ਉੱਚਾ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਬਸ ਉਹਦੇ ਤੋਂ ਲੱਖਾਂ ਵਾਰ ਬਲਿਹਾਰ ਜਾਵਾਂ। ਬਾਰ ਜਾਉ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ, ਸਰਮ ਪਈ ਨਾਰਾਇਣੇ ਨਾਨਕ ਦਰ ਪਈ ਆਹੋ। ਜੇ ਆਪਾਂ ਉਹਦੇ ਦਰ ਤੇ ਆਵਾਂਗੇ ਤੇ ਫਿਰ ਉਹ ਦਰ ਆਏ ਦੀ ਲਾਜ ਰੱਖਦਾ ਹੈ, ਉਹਨੂੰ ਸ਼ਰਮ ਪੈਂਦੀ ਹੈ ਕਿ ਮੇਰੇ ਦਰ ਤੇ ਆ ਗਿਆ ਹੈ। ਭਾਵੇਂ ਪਿਛਲੇ ਕਰਮ ਕਿਸ ਤਰ੍ਹਾਂ ਦੇ ਕੀਤੇ ਹੋਣ, ਦਰ ਤੇ ਆ ਕੇ ਜਿਹੜਾ ਦਰ ਤੇ ਆ ਕੇ ਢਹਿ ਪਿਆ ਫਿਰ ਉਹਦੀ ਲਾਜ ਪ੍ਰਮਾਤਮਾ ਰੱਖਦਾ ਹੈ। ਜਿਸ ਤਰ੍ਹਾਂ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਕਹਿੰਦੇ ਹੈ, ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਮੈਂ ਤੇਰਾ ਦਾਸ ਤੇਰੇ ਦਰ ਤੇ ਆ ਗਿਆ ਹਾਂ ਤੇ ਦਰ ਆਏ ਦੀ ਹੁਣ ਲਾਜ ਤੂੰ ਰੱਖਣੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸਰਮ ਪਾਈ ਨਾਰਾਇਣੇ, ਪਰਮੇਸ਼ਰ ਨੂੰ ਨਾਰਾਇਣ ਨੂੰ ਦਰ ਆਏ ਦੀ ਲਾਜ ਰੱਖਣੀ ਪੈਂਦੀ ਹੈ। ਸਰਮ ਪਾਈ ਪਈ ਨਾਰਾਇਣੇ ਨਾਨਕ ਦਰ ਪਈ ਆਹੋ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਜਿਹਨੂੰ ਪਰਮਾਤਮਾ ਬਖਸ਼ ਲਵੇ, ਜਿਹਨੂੰ ਗਲ ਨਾਲ ਲਾ ਲਵੇ, ਉਹਨੂੰ ਫਿਰ ਪੋਹ ਦਾ ਮਹੀਨਾ ਸੁੱਖ ਸੁੱਖਾਂ ਦਾ ਤੇ ਸਾਰੇ ਸੁੱਖ ਹਾਸਲ ਹੁੰਦੇ ਹਨ, ਸੁੱਖਾਂ ਦਾ ਬਤੀਤ ਹੁੰਦਾ ਹੈ ਜਿਹਦੇ ਉੱਤੇ ਪਰਮਾਤਮਾ ਮਿਹਰਬਾਨ ਹੋਵੇ, ਜਿਹਨੂੰ ਬਖਸ਼ ਲਵੇ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।